ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Diwan Todar Mall Charitable Society ਵੱਲੋਂ ਭਾਈ ਰੂਪੇ ਪਹੁੰਚੇ ਜੀ। ਗੁਰੂ ਘਰ ਦੇ ਵਿੱਚ ਹੀ ਆਪਾਂ ਖੜੇ ਹਾਂ ਜੀ ਤੇ ਬਾਬਾ ਬਿੰਦਰ singh ਜੀ ਨੇ, ਬਾਬਾ ਜੀ ਨੂੰ ਗਦੂਦਾਂ ਦੀ ਪ੍ਰੋਬਲਮ ਆ। ਬਾਬਾ ਜੀ ਇੱਥੇ ਪਾਠੀ ਨੇ ਇਸ ਗੁਰੂ ਘਰ ਦੇ ਵਿੱਚ, ਪਰ ਅੰਦਰੋਂ ਟੁੱਟੇ ਬਹੁਤ ਪਏ ਆ, ਕਿਉਂਕਿ ਬਾਬਾ ਜੀ ਬਾਲ ਬੱਚਿਆਂ 'ਚੋਂ ਕੋਈ?
ਮੇਰੇ ਦੋ ਪੁੱਤ ਸੀ, ਇੱਕ ਤਾਂ ਦੀ ਡੈਥ ਹੋ ਗਈ, ਦੂਜਾ ਮੈਨੂੰ ਬੁਲਾਉਂਦਾ ਵੀ ਨਹੀਂ ਗਾ। ਕੁੜੀਆਂ ਦੋਨੇ, ਇੱਕ ਦੀਨੇ ਵਿਆਹੀ, ਇੱਕ ਭੁੱਚੋ ਮੰਡੀ ਵਿਆਹੀ। ਇਸ ਟਾਈਮ ਮੇਰਾ ਕੋਈ ਧੀ ਨਹੀਂ ਪੁੱਤ, ਮੈਨੂੰ ਕੋਈ ਨਹੀਂ ਸਿਆਣਦਾ, ਮੈਂ ਦੁਖੀ। ਜੇ ਇਲਾਜ ਹੋਇਆ ਮੇਰੇ ਲੋਕ ਬਾਸ਼ ਪਾ ਕੇ ਕਰਾਉਣਗੇ।
ਕੀ ਤਕਲੀਫ ਕੀ ਹੈ ਬਾਪੂ ਜੀ?
ਮੈਨੂੰ ਜੀ ਗਦੂਦਾਂ ਦੀ ਪ੍ਰੋਬਲਮ ਹੈ ਦੋ ਹਜ਼ਾਰ ਚੌਦਾਂ ਤੋਂ ਲੈ ਕੇ।
ਨਹੀਂ, ਦਰਦ ਹੁੰਦਾ ਕਿ ਕੀ ਹੁੰਦਾ?
ਦਰਦ ਹੁੰਦਾ ਖੱਬੇ ਪਾਸੇ ਜੀ। ਰਿਪੋਰਟਾਂ ਕਰਾਈਆਂ, ਉਹ ਕਹਿੰਦੇ ਬਾਬਾ ਜੀ ਦੁੱਧ ਵਧੇ ਹੋਏ ਆ, ਪਿਸ਼ਾਬ ਆਉਂਦਾ ਦਿਨ ਰਾਤ।
ਨਹੀਂ, ਹੁਣ ਕੀ ਕਹਿੰਦੇ ਵੀ ਆਪਰੇਸ਼ਨ ਕਰਾਉਣਾ ਪੈਣਾ?
ਹਾਂਜੀ, ਕੱਲ੍ਹ ਦੇ ਡਾਕਟਰ ਕੋਲ ਗਿਆ ਸੀਗਾ ਮੈਂ, ਉਹ ਕਹਿੰਦਾ ਬਾਬਾ ਆਪਰੇਸ਼ਨ ਹੋਊ ਤੇਰਾ, ਪਚਵੰਜਾ ਪਰਸੈਂਟ ਕਹਿੰਦਾ ਤੇਰੇ ਗਦੂਦ ਵਧੇ ਪਏ ਆ, ਪੰਤਾਲੀ ਤੱਕ ਆਰਾਮ ਆਉਂਦਾ ਦਵਾਈ ਨਾਲ, ਤੇਰੇ ਕਹਿੰਦਾ ਪਚਵੰਜਾ। ਗੁਰੂ ਰਾਮਦਾਸ ਹਸਪਤਾਲ ਬੀਬੀ ਵਾਲਾ ਚੌਂਕ ਉੱਥੇ ਗਿਆ ਸੀ।
ਦੇਖ ਲਓ ਜੀ ਬਾਬਾ ਜੀ, ਜਦੋਂ ਕਹਿੰਦੇ ਹੁੰਦੇ ਵੀ ਇੱਕ ਆਸਰਾ ਰੱਬ ਦਾ ਹੁੰਦਾ, ਦੂਜਾ ਧੀਆਂ ਪੁੱਤਾਂ ਦਾ ਹੁੰਦਾ।
ਉਹ ਕਹਿੰਦੇ ਬਾਬਾ ਕੋਈ ਸਾਂਭਣ ਵਾਲਾ ਹੈ ਨਹੀਂ ਜੀ ਮੈਨੂੰ, ਮੈਂ ਇੱਥੇ ਲੋਕ ਸਾਂਭਣਗੇ। ਅੰਮ੍ਰਿਤਪਾਲ ਦੀ ਭੈਣ ਮਨਪ੍ਰੀਤ ਇੱਥੇ ਵਿਆਹੀ ਹੋਈ ਵਿਚਾਰੀ, ਇਹ ਸਾਂਭੂ ਵੀ ਨਹੀਂ ਸਾਂਭੂ, ਜਾਂ ਇਹਦੇ ਘਰੋਂ ਸਾਂਭੂਗੀ ਕਿਰਨੇ।
ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ।
ਇਹ ਮੇਰੀ ਧਰਮ ਬੇਟੀ ਹੈ।